ਸਰਦਾਰ ਸਰਬਜੀਤ ਸਿੰਘ ਨੂੰ ਜਿਹੜੀਆਂ ਵੋਟਾਂ ਪੈ ਰਹੀਆਂ ਜਾਂ ਭਾਰੀ ਸਮਰਥਨ ਮਿਲ ਰਿਹਾ, ਉਹ ਸਰਦਾਰ ਬੇਅੰਤ ਸਿੰਘ ਦੀ ਪੱਗ ਨੂੰ ਮਿਲ ਰਿਹਾ, ਕਿਉਂਕਿ ਕੌਮ ਨੇ ਆਪਣੇ ਸ਼ਹੀਦਾਂ ਦਾ ਮੁੱਲ ਕਦੇ ਰੱਖਿਆ। ਅਸੀਂ ਬੇਅੰਤ ਸਿੰਘ ਦਾ ਕਰਜ਼ਾ ਤਾਂ ਨਹੀਂ ਲਾਹ ਸਕਦੇ, ਪਰ ਸਾਡੇ ਲੋਕਾਂ ਦੇ ਮਨ 'ਚ ਆ ਵੀ ਵਿਆਜ 'ਚੋਂ ਹਿੱਸਾ ਤਾਂ ਮੋੜ ਗਏ। ਜਿੱਥੇ ਜਿੱਥੇ ਅਸੀਂ ਗਏ ਆ, ਜਿਹੜੇ ਹਲਕੇ 'ਚ ਵੀ ਗਏ ਆ, ਐਂ ਲੱਗਦਾ ਕਿ ਵੀ ਜੀ ਸਾਰਾ ਪਿੰਡ ਨਾਲ। ਮੁਕਾਬਲਾ ਉਦੋਂ ਹੁੰਦਾ ਜਦੋਂ ਲੱਗੇ 19 21 ਆ, ਹੁਣ ਤੇ 1 ਤੇ 21 ਆ। ਅਸੀਂ ਹੋ ਗਏ ਫੇਲ। ਫੇਲ ਕਿਉਂ ਹੋ ਗਏ? ਅਸੀਂ ਲੋਕਾਂ ਨੂੰ ਲੀਡਰ ਨਹੀਂ ਦੇ ਸਕੇ। ਅਸੀਂ ਲੋਕਾਂ ਨੂੰ, ਲੋਕ ਤਾਂ ਲੱਗਣਗੇ ਭਾਈ ਅੰਮ੍ਰਿਤਪਾਲ ਦੇ ਮਗਰ, ਲੋਕ ਭਾਲਦੇ ਫਿਰਦੇ ਆ, ਟੱਕਰਾਂ ਮਾਰਦੇ ਪੰਥ ਕਿ ਸਾਨੂੰ ਕੋਈ ਬੰਦਾ ਮਿਲੇ, ਸਾਨੂੰ ਕੋਈ ਬੰਦਾ ਮਿਲੇ। ਦਿੱਲੀਆਂ ਟਕਰਾਉਣਾ ਚਾਹੁੰਦੇ ਆ, ਕਿਉਂਕਿ ਦਿੱਲੀ ਨੇ ਸਾਨੂੰ ਲੁੱਟ ਲਿਆ। ਸਿੱਖਾਂ ਦੇ ਬੱਚੇ ਟਕਰਾਉਣਾ ਚਾਹੁੰਦੇ ਆ। ਇਹ ਕਿਹੜੇ ਸਾਡੇ ਵਾਲਾ ਲਾਣਾ, ਇਹ ਦਿੱਲੀ ਨਾਲ ਯਾਰੀ ਪਾ ਕੇ ਰੱਖਣੀ ਚਾਹੁੰਦਾ। ਚੱਲ ਯਾਰੀ ਪਾਉਣ, ਮੈਂ ਕਹਿਣਾ ਪਾਲੀ ਭਾਰਤੀ ਜਨਤਾ ਪਾਰਟੀ ਸੁਖਬੀਰ ਸਿੰਘ ਬਾਦਲ ਮੰਤਰੀ ਰਿਹਾ, ਉਹਦੇ ਘਰੋਂ ਬੀਬੀ ਮੰਤਰੀ ਰਹੀ ਹੈ, ਢੀਂਡਸਾ ਸਾਹਿਬ ਮੰਤਰੀ ਰਹੇ। ਕਿਹੜੀ ਪੰਜਾਬ ਦੀ ਮੰਗ ਇੱਕ ਵੀ ਬਣਾ ਕੇ ਲਿਆਂਦੀ? ਉਹ ਪੰਜਾਬ ਦੀ ਰਾਜਧਾਨੀ ਹੈ ਨਹੀਂ ਵਲਟੋਹਾ ਸਾਹਿਬ। ਪੰਜਾਬ ਦਾ ਪਾਣੀ ਉਹ ਲੁੱਟ ਕੇ ਲੈ ਗਏ, ਪੰਜਾਬ ਦੇ ਹੈੱਡ ਵਰਕਸ ਉਹ ਲੈ ਗਏ, ਪੰਜਾਬ ਦੀ ਬਿਜਲੀ ਉਹ ਲੈ ਗਏ, ਪੰਜਾਬੀ ਬੋਲਦੇ ਇਲਾਕੇ ਉਹ ਲੈ ਗਏ। ਬੱਚੇ ਅੰਮ੍ਰਿਤਪਾਲ ਸਿੰਘ ਦੀ ਰੱਖਿਆ ਕੁਰਬਾਨੀ ਨਹੀਂ, ਵਲਟੋਹਾ ਕਹਿੰਦਾ। ਅੱਜ ਸਾਰਾ ਬੱਚਾ ਉਹਦੇ ਮਗਰ ਆ ਤੇ ਵੱਡੀ ਗਿਣਤੀ 'ਚ ਮੈਂ ਤਾਂ ਗਿਆ ਨਹੀਂ, ਵੱਡੀ ਗਿਣਤੀ ਮੈਨੂੰ ਲੱਗਦਾ ਉਹ ਵੋਟਾਂ 'ਚ ਜਿੱਤੂਗਾ। ਲੋਕਾਂ 'ਚ ਵਿਸ਼ਵਾਸ ਬਣੂ ਕਿ ਆਹ ਤੇਰਾ ਜਿੱਤ ਵੀ ਸਕਦੇ। ਸੰਗਰੂਰੋਂ ਮਾਨ ਸਾਹਿਬ ਜਿੱਤ ਜਾਣ, ਇੱਥੋਂ ਮੁੰਡਾ ਸਰਬਜੀਤ ਜਿੱਤ ਜੇ, ਉੱਥੋਂ ਮੁੰਡਾ ਅੰਮ੍ਰਿਤਪਾਲ ਜਿੱਤ ਜੇ, ਕੋਈ ਹੋਰ ਸਾਡਾ ਗੁਰਿੰਦਰ ਸਿੰਘ ਬਾਜਵਾ ਖੜਾ ਗੁਰਦਾਸਪੁਰੋਂ, ਉਹ ਮੁੰਡਾ ਜਿੱਤ ਜੇ, ਜੇ ਜਿੱਤਣਗੇ ਵਿਸ਼ਵਾਸ ਬਣੂ। ਔਰ ਇਹ ਲੋਕਾਂ ਨੇ ਲਗਾਤਾਰ 40-40 ਸਾਲ ਕੁੱਟ ਖਾਧੀ। ਹੁਣ ਮੈਂ ਆਪਦੇ ਬੱਚੇ ਕੈਨੇਡਾ ਅਮਰੀਕਾ ਨਹੀਂ ਭੇਜੇ ਵੀ ਪੰਜਾਬ ਦੀ ਲੜਾਈ ਕੌਣ ਲੜੂ? ਵੀ ਬਾਦਲ ਕੀ ਤੇ ਇਹਨਾਂ ਦੀ ਸਰਕਾਰ ਰਹੀ, ਕਿਹੜੇ ਪਰਿਵਾਰ ਦੀ ਸਾਰ ਲਈ? ਹੁਣ ਕਹਿੰਦੇ ਆ ਜੀ ਬੰਦੀ ਸਿੰਘ, ਜਦੋਂ ਸਰਕਾਰ ਸੀ 7 ਤੋਂ 17 ਤੱਕ, 10 ਸਾਲਾਂ 'ਚ ਇੱਕ ਵਾਰੀ ਵੀ ਮਤਾ ਪਾਇਆ ਹੋਇਆ ਵਿਧਾਨ ਸਭਾ 'ਚ, 10 ਸਾਲਾਂ 'ਚ ਸ਼੍ਰੋਮਣੀ ਕਮੇਟੀ ਦਾ ਇੱਕ ਮੈਂਬਰ ਵੀ ਇਹਨਾਂ ਦਾ ਬੋਲਿਆ ਹੋਵੇ ਕਿ ਜੀ ਬੰਦੀ ਸਿੰਘ ਰਿਹਾ ਕਰੋ? ਹੈਰਾਨੀ ਦੀ ਗੱਲ। ਸਾਧ ਨੂੰ ਕਰਤਾ ਮਾਫ ਤੇ 92 ਲੱਖ ਦੇ ਇਸ਼ਤਿਹਾਰ ਲਵਾ ਤੇ ਸ਼੍ਰੋਮਣੀ ਕਮੇਟੀ ਨੇ। ਅੱਜ ਕਹਿੰਦੇ ਬੰਦੀ ਸਿੰਘ ਰਿਹਾ ਕਰੋ। ਮੈਂ ਹੈਰਾਨ ਤੇ ਪਰੇਸ਼ਾਨ ਹੈ, ਬੰਦੇ ਆਪ ਹੀ ਕਹਿਣ ਲੱਗੇ ਸ਼ਰਮ ਨਹੀਂ ਮੰਨਦੇ। ਸਰਦਾਰ ਬੇਅੰਤ ਸਿੰਘ ਨੇ ਪਾਰਟੀ ਨਹੀਂ ਵੇਖੀ, ਨਾ ਕੋਈ ਧੜਾ ਵੇਖਿਆ ਕਰਵਾਉਣੇ ਵੇਖਿਆ, ਅਕਾਲ ਤਖਤ ਢਹਿਆ ਪਿਆ। ਇਹ ਅੱਜ ਸਾਨੂੰ ਬੇਅੰਤ ਸਿੰਘ ਦੀ ਪੱਗ ਦਾ ਖਿਆਲ ਰੱਖਣਾ ਚਾਹੀਦਾ, ਨਾ ਕਿ ਸਰਬਜੀਤ ਦੀ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਵਰਾਜ। ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਹਲਕੇ ਤੋਂ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਭਾਈ ਸਰਬਜੀਤ ਸਿੰਘ ਖ਼ਾਲਸਾ ਦੀ ਹਮਾਇਤ ਦੇ ਵਿੱਚ ਕਿਤੇ ਨਾ ਕਿਤੇ ਵੱਡਾ ਸਮਰਥਨ ਇੱਥੋਂ ਦੇ ਲੋਕਾਂ ਦਾ ਮਿਲਦਾ ਨਜ਼ਰ ਆਉਂਦਾ। ਇਸੇ ਨੂੰ ਲੈ ਕੇ ਜਿਹੜੇ ਤਮਾਮ ਸਾਰੇ ਸਵਾਲ ਨੇ, ਉਹਨਾਂ ਦੀ ਬਾਬਤ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਸਾਡੇ ਨਾਲ ਹਾਜ਼ਰ ਨੇ ਜਥੇਦਾਰ ਬੂਟਾ ਸਿੰਘ ਰਣਸੀਂਹ। ਉਹਨਾਂ ਦੇ ਕੋਲੋਂ ਜਾਣਕਾਰੀ ਲੈਣ ਦਾ ਯਤਨ ਕਰਾਂਗੇ, ਜਿੱਥੇ ਉਹ ਸਮਰਥਨ ਕਰਦੇ ਨਜ਼ਰ ਆਉਂਦੇ ਨੇ ਤੇ ਉੱਥੇ ਸਿਆਸੀ ਮਾਹਰ ਵੀ ਨੇ। ਗੱਲਬਾਤ ਕਰਦੇ ਹਾਂ। ਸਰਦਾਰ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ, ਜੇ ਦੇਖਿਆ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਜ਼ਮੀਨੀ ਪੱਧਰ ਦੇ ਹਾਲਾਤ ਨੇ, ਜਿਉਂ ਹੀ ਭਾਈ ਸਰਬਜੀਤ ਸਿੰਘ ਦਾ ਇਲੈਕਸ਼ਨ ਦੇ ਵਿੱਚ ਐਲਾਨ ਹੋਇਆ ਚੋਣ ਲੜਨ ਨੂੰ ਲੈ ਕੇ, ਤੇ ਖਾਸ ਕਰ ਜਿਹੜੀਆਂ ਵੱਡੀਆਂ ਦਿੱਗਜ ਸਿਆਸੀ ਧਿਰਾਂ ਮੰਨੀਆਂ ਜਾਂਦੀਆਂ ਨੇ, ਜਿਹੜੇ ਪਿਛਲੇ ਕਹਿ ਸਕਦੇ ਹਾਂ ਕਿ ਜਿਹੜੇ ਰੋਡ ਮਾਰਚ ਹੋਏ ਨੇ ਜਾਂ ਸੰਗਤ ਦੇ ਵੱਲੋਂ ਸਮਰਥਨ ਮਿਲਿਆ ਹੈ, ਤਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਕਿਵੇਂ ਦੇਖਦੇ ਹੋ ਜੀ ਹਾਲਾਤਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜਿਹੜੀਆਂ ਸਾਰੀਆਂ ਪਾਰਟੀਆਂ, ਲੋਕਾਂ ਦਾ ਉਹਨਾਂ ਤੋਂ ਭਰੋਸਾ ਉੱਠਿਆ। ਦੂਸਰਾ, ਸਰਦਾਰ ਸਰਬਜੀਤ ਸਿੰਘ ਉਹਨਾਂ ਪਾਰਟੀਆਂ ਜਾਂ ਉਹਨਾਂ ਦੇ ਉਮੀਦਵਾਰ ਦੇ ਬਰਾਬਰ ਦਾ ਬੰਦਾ ਨਹੀਂ, ਇਹ ਇੱਕ ਵਿਲੱਖਣ ਬੰਦਾ, ਕਿਉਂਕਿ ਦਰਬਾਰ ਸਾਹਿਬ ਤੇ ਹਮਲਾ, ਉਹਦਾ ਬਦਲਾ ਲੈਣਾ ਇਹਦੇ ਪਰਿਵਾਰ ਦੀ ਪਹਾੜ ਜਿੱਡੀ ਕੁਰਬਾਨੀ। ਸਰਦਾਰ ਸਰਬਜੀਤ ਸਿੰਘ ਨੂੰ ਜਿਹੜੀਆਂ ਵੋਟਾਂ ਪੈ ਰਹੀਆਂ ਜਾਂ ਭਾਰੀ ਸਮਰਥਨ ਮਿਲ ਰਿਹਾ, ਉਹ ਸਰਦਾਰ ਬੇਅੰਤ ਸਿੰਘ ਦੀ ਪੱਗ ਨੂੰ ਮਿਲ ਰਿਹਾ, ਕਿਉਂਕਿ ਕੌਮ ਨੇ ਆਪਣੇ ਸ਼ਹੀਦਾਂ ਦਾ ਮੁੱਲ ਕਦੇ ਰੱਖਿਆ ਨਹੀਂ। ਅਸੀਂ ਬੇਅੰਤ ਸਿੰਘ ਦਾ ਕਰਜ਼ਾ ਤਾਂ ਨਹੀਂ ਲਾਹ ਸਕਦੇ, ਪਰ ਸਾਡੇ ਲੋਕਾਂ ਦੇ ਮਨ 'ਚ ਆ ਵੀ ਵਿਆਜ 'ਚੋਂ ਹਿੱਸਾ ਤਾਂ ਮੋੜ ਗਏ। ਪਰ ਇਸ ਕਰਕੇ ਨੌਜਵਾਨ ਬੱਚੇ ਜਿਹੜੇ ਉਦੋਂ ਪੈਦਾ ਵੀ ਨਹੀਂ ਸੀ ਹੋਏ, ਉਹਨਾਂ ਨੇ ਮੀਡੀਆ ਰਾਹੀਂ ਵੇਖਿਆ, ਜਿਹੜੇ ਸਾਡੇ ਵਰਗਿਆਂ ਨੇ ਸੰਤਾਪ ਹੰਢਾਇਆ, ਉਹ ਦੋਨੇ ਧਿਰਾਂ ਰਲ ਗਈਆਂ। ਔਰ ਬਹੁਤ ਸਾਰੇ ਪੰਜਾਬ ਦੇ ਪੰਥ ਹਿਤੈਸ਼ੀ, ਪੰਜਾਬ ਹਿਤੈਸ਼ੀ ਬੰਦੇ, ਪੰਥਕ ਬੰਦੇ ਕਿਸੇ ਪਾਰਟੀ ਨਾਲ ਹੋਣ, ਉਹਨਾਂ ਦੇ ਮਨ 'ਚ ਆ ਯਾਰ ਸਰਦਾਰ ਬੇਅੰਤ ਸਿੰਘ ਨੇ ਤੇ ਸਤਵੰਤ ਸਿੰਘ ਨੇ ਬਹੁਤ ਵੱਡੀ ਕੁਰਬਾਨੀ ਕੀਤੀ, ਵਰਨਾ ਦਰਬਾਰ ਸਾਹਿਬ ਦਾ ਬਦਲਾ ਨਾ ਲਿਆ ਜਾਂਦਾ ਤਾਂ ਇਤਿਹਾਸ ਪੁੱਠਾ ਹੋ ਜਾਣਾ ਸੀ। ਉਹਨਾਂ ਨੇ ਇਤਿਹਾਸ ਸਿਰਜਿਆ ਤੇ ਆਪਾਂ ਤਾਂ ਵੋਟਾਂ ਹੀ ਪਾਉਣੀਆਂ। ਇਸ ਕਰਕੇ ਭਾਈ ਸਰਬਜੀਤ ਸਿੰਘ ਭਾਵਾਂ ਮਲੋਏ ਪਿੰਡ ਤੋਂ ਇਕੱਲਾ ਆਇਆ ਸੀ ਔਰ ਅੱਜ ਐਂ ਲੱਗਦਾ ਕੋਈ ਲੱਖਾਂ ਲੋਕ ਉਹਦੇ ਨਾਲ ਆ। ਇਹ ਵੀ ਮੈਂ ਦੱਸਾਂ ਕਿ ਉਹ ਲੱਖਾਂ ਵੋਟਾਂ ਤੇ ਜਿੱਤੂਗਾ। ਅੱਜ ਭਾਵੇਂ ਮੇਰੇ ਜਿਹੜੇ ਮੈਨੂੰ ਸੁਣਨਗੇ ਉਹਨਾਂ ਨੂੰ ਲੱਗੂ ਵੀ ਇਹ ਜਾਣ ਕੇ ਕਹਿੰਦੇ ਆ। ਜਦੋਂ ਪਿੰਡਾਂ ਜਾਈਦਾ ਨਾ, ਲੋਕ ਰੋਂਦੇ ਵੀ ਆ, ਲੋਕ ਉਹਨੂੰ ਫੰਡ ਵੀ ਦਿੰਦੇ ਆ, ਲੋਕ ਸਰੋਪੇ ਵੀ ਪਾਉਂਦੇ ਆ, ਤੇ ਪੂਰੀ ਗਰਮੀ 'ਚ ਲੋਕ ਭਾਰੀ ਇਕੱਠ 'ਚ ਬੈਠੇ ਵੀ ਹੁੰਦੇ ਆ। ਜਿੱਥੇ ਜਿੱਥੇ ਅਸੀਂ ਗਏ ਆ, ਜਿਹੜੇ ਹਲਕੇ 'ਚ ਵੀ ਗਏ ਆ, ਐਂ ਲੱਗਦਾ ਕਿ ਵੀ ਜੀ ਸਾਰਾ ਪਿੰਡ ਨਾਲ ਆ। ਇੱਥੋਂ ਭਾਈ ਸਰਬਜੀਤ ਸਿੰਘ ਭਾਰੀ ਵੋਟਾਂ ਨਾਲ, ਘੱਟੋ ਘੱਟ 2 ਲੱਖ ਵੋਟ ਨਾਲ ਜਿੱਤੂਗਾ।
ਅਸਲ ਦੇ ਵਿੱਚ ਮੁਕਾਬਲਾ ਤੁਹਾਨੂੰ ਕਿਹੜੀਆਂ ਧਿਰਾਂ ਦੇ ਨਾਲ ਨਜ਼ਰ ਆਉਂਦਾ? ਕਿਉਂਕਿ ਬਹੁਤ ਸਾਰੀਆਂ ਧਿਰਾਂ ਨੇ, ਚਾਹੇ ਉਹ ਕਲਾਕਾਰਾਂ ਦੀ ਗੱਲ ਹੋਵੇ, ਜਿਹੜੀ ਪੂਰੀ ਇੰਡਸਟਰੀ ਆ, ਉਹ ਕਿਤੇ ਨਾ ਕਿਤੇ ਕਰਮਜੀਤ ਅਨਮੋਲ ਆਪ ਦੇ ਜਿਹੜੇ ਉਮੀਦਵਾਰ ਐਲਾਨੇ ਗਏ ਨੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੀ ਨਜ਼ਰ ਆਉਂਦੀ ਹੈ, ਪਰ ਦੂਜੇ ਪਾਸੇ ਕੌਮ ਦੇ ਉੱਪਰ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ, ਕੌਮ ਦੇ ਉਮੀਦਵਾਰ ਨੇ ਭਾਈ ਸਰਬਜੀਤ ਸਿੰਘ। ਤਾਂ ਦੋਨਾਂ ਧਿਰਾਂ ਦੇ ਵਿੱਚੋਂ ਮੁਕਾਬਲਾ ਕਿਹੜੀ ਧਿਰ ਦੇ ਨਾਲ ਲੱਗਦਾ ਤੁਹਾਨੂੰ?
ਵੇਖੋ, ਇਹਨਾਂ ਧਿਰਾਂ ਨਾਲ ਕਿਸੇ ਨਾਲ ਮੁਕਾਬਲਾ ਨਹੀਂ, ਇਹਨਾਂ ਧਿਰਾਂ ਦਾ ਆਪਸ ਵਿੱਚ ਮੁਕਾਬਲਾ, ਕਾਂਗਰਸ ਦਾ, ਆਮ ਆਦਮੀ ਪਾਰਟੀ, ਬਾਦਲ ਦਲ ਦਾ, ਇਹਨਾਂ ਦਾ ਆਪਸ ਵਿੱਚ ਹੀ ਮੁਕਾਬਲਾ, ਸਾਡੇ ਨਾਲ ਕੋਈ ਮੁਕਾਬਲਾ ਨਹੀਂ। ਕਿਉਂ? ਕਿਉਂਕਿ ਗਾਉਣ ਵਾਲੇ ਕੋਲੇ ਪੈਸਾ ਹੋ ਸਕਦਾ, ਲੋਕਾਂ 'ਚ ਮਸ਼ਹੂਰੀ ਹੋ ਸਕਦੀ ਹੈ ਉਹ ਗਾਉਣ ਦੀ। ਜਿਹੜੀਆਂ ਦੂਜੀਆਂ ਪਾਰਟੀਆਂ ਕਾਂਗਰਸ, ਬਾਦਲ ਦਲ ਗਏ, ਉਹਨਾਂ ਤੋਂ ਅੱਕਿਆਂ ਲੋਕਾਂ ਨੇ ਤਾਂ ਆਮ ਆਦਮੀ ਪਾਰਟੀ ਲਿਆਂਦੀ ਸੀ। ਉਹਨਾਂ ਦੋਨਾਂ ਪਾਰਟੀਆਂ ਨੇ ਦਾ ਨੁਕਸਾਨ ਕੀਤਾ ਪੰਜਾਬ ਦਾ, ਅੱਕਿਆਂ ਨੇ ਲਿਆਂਦੀ। ਔਰ ਅੱਕਿਆਂ ਕਦੋਂ ਇਹਨਾਂ ਬੰਦਿਆਂ ਦੇ, ਕਿਉਂਕਿ ਇਹ ਬੰਦੇ ਨਾ ਤਾਂ ਧਾਰਮਿਕ ਆ ਆਮ ਆਦਮੀ ਪਾਰਟੀ ਵਾਲੇ, ਇਹਨਾਂ ਕੋਲ ਧਰਮ ਵੀ ਹੈ ਨਹੀਂ ਅੰਦਰ ਇਹਨਾਂ ਦੇ, ਨਾ ਕੋਈ ਪੰਜਾਬ ਦਾ ਕੁਛ ਸਮਾਰ ਸਕੇ, ਨਾ ਇਹਨਾਂ ਕੋਲ ਸੀ ਵੀ ਅਸੀਂ ਕੀ ਕਰਨਾ। ਔਰ ਇਸ ਕਰਕੇ ਮੈਂ ਉਹ ਸਟੇਜਾਂ 'ਤੇ ਅਸੀਂ ਇਹ ਕਹਿੰਦੇ ਆ ਕਿ ਸਾਡਾ ਕਿਸੇ ਪਾਰਟੀ ਨਾਲ ਕੋਈ ਮੁਕਾਬਲਾ ਨਹੀਂ। ਮੈਂ ਤੁਹਾਡੇ ਮੀਡੀਆ ਰਾਹੀਂ ਵੀ ਕਹਿ ਰਿਹਾ, ਇਹ ਕਿਤੇ ਨੇੜੇ ਤੇੜੇ ਨਹੀਂ ਤਿੰਨੇ ਚਾਰੇ ਪਾਰਟੀਆਂ ਜਿਹੜੀਆਂ ਚੋਣ ਲੜਦੀਆਂ ਸਰਬਜੀਤ ਸਿੰਘ ਦੇ ਮੁਕਾਬਲਾ ਉਦੋਂ ਹੁੰਦਾ ਜਦੋਂ ਲੱਗੇ 19 21 ਆ, ਹੁਣ ਤੇ 1 ਤੇ 21 ਆ, ਹਜੇ ਦਿਨ ਵੀ 5 ਪਏ ਆ। ਬਹੁਤ ਸਾਰੇ ਪਿੰਡਾਂ 'ਚ ਜਾਇਆ ਨਹੀਂ ਗਿਆ। ਗਰੀਬ ਸਰਬਜੀਤ ਸਿੰਘ ਔਰ ਵਿਚਾਰਾ ਗਰੀਬ ਬੱਚਾ ਉੱਥੋਂ ਆ ਗਿਆ ਕੱਪੜੇ ਪਾ ਕੇ ਇਕੱਲਾ, ਤੇ ਉਹ ਬੰਦਾ ਇਕੱਲਾ ਕਰ ਸਮਝ ਆਉਂਦੀ ਨਹੀਂ ਸੀ ਕੁਛ, ਕੀ ਕਰਾਂ, ਕਿੱਥੋਂ ਇਸ਼ਤਿਹਾਰ ਛਾਪਾਂ, ਕਿੱਥੋਂ ਗੱਡੀਆਂ ਲਿਆਵਾਂ। ਅੱਜ ਵੀ ਗੱਡੀਆਂ ਭੇਡੀਆਂ ਸਾਡੀਆਂ ਤੁਹਾਨੂੰ ਕਿਸੇ ਪਿੰਡ 'ਚ ਫਿਰਦੀਆਂ ਨਹੀਂ ਮਿਲਣਗੀਆਂ। ਕਿਸੇ ਪਿੰਡ ਸਾਡਾ ਇਹ ਪ੍ਰਚਾਰ ਨਹੀਂ ਵੋਟਾਂ ਪਾਓ ਵੋਟਾਂ ਪਾਓ, ਬਸ ਸਾਡਾ ਲੋਕ ਹੀ ਟੈਲੀਵਿਜ਼ਨ ਆ, ਲੋਕ ਹੀ ਸਾਡੇ ਅਖਬਾਰ ਆ, ਲੋਕ ਹੀ ਮੀਡੀਆ। ਸੋਸ਼ਲ ਮੀਡੀਏ ਨੇ ਸਾਡੀ ਗੱਲ ਜ਼ਰੂਰ ਚੱਕੀ, ਜਿੱਥੇ ਧਰਮੀ ਬੰਦੇ ਸੋਸ਼ਲ ਮੀਡੀਆ 'ਚ ਕੰਮ ਕਰਦੇ ਸੀ, ਜਿਨ੍ਹਾਂ ਨੂੰ ਦਰਦ ਸੀ ਕੌਮ ਦਾ, ਪੰਜਾਬ ਦਾ, ਬੇਅੰਤ ਸਿੰਘ ਦੀ ਸ਼ਹੀਦੀ ਦਾ, ਉਹਨਾਂ ਬੰਦੇ ਨੇ ਸਾਡੀ ਗੱਲ ਕੀਤੀ। ਇਸ ਕਰਕੇ ਇਹਨਾਂ ਨਾਲ ਮੁਕਾਬਲਾ ਕੋਈ ਨਹੀਂ। ਨਾ ਮੈਂ ਚਾਹਣਾ ਕਿ ਇਹਨਾਂ ਦੇ ਸਾਨੂੰ ਬਰਖਲਾਫ ਬੋਲਣ ਦੀ ਲੋੜ ਆ।
ਭਾਈ ਅੰਮ੍ਰਿਤਪਾਲ ਸਿੰਘ ਚੋਣ ਅਖਾੜੇ ਦੇ ਵਿੱਚ ਨੇ, ਤਾਂ ਇਸੇ ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਅਕਾਲੀ ਆਗੂ ਮੰਨੇ ਜਾਂਦੇ ਨੇ, ਉਹਨਾਂ ਦੇ ਵੱਲੋਂ ਸਵਾਲ ਕੀਤੇ ਜਾਂਦੇ ਨੇ ਕਿ ਇਹਨਾਂ ਦੇ ਪਰਿਵਾਰ ਨੇ ਮੈਨੂੰ ਸਪੋਰਟ ਕਰਨ ਦਾ ਸਮਰਥਨ ਦਿੱਤਾ ਸੀ, ਪਰ ਉੱਥੇ ਕੁਰਬਾਨੀ ਵਾਲਾ ਪਰਿਵਾਰ ਫਰੀਦਕੋਟ ਤੋਂ ਚੋਣ ਲੜਦਾ ਨਜ਼ਰ ਆ ਰਿਹਾ ਹੈ, ਤੇ ਇਸ ਨੂੰ ਲੈ ਕੇ ਜਿਹੜਾ ਅਕਾਲੀ ਦਲ ਦੇ ਵੱਲੋਂ ਕੋਈ ਵੀ ਰਿਐਕਸ਼ਨ ਇਸ ਚੀਜ਼ ਨੂੰ ਆਪਣੇ ਕੈਂਡੀਡੇਟ ਵਿਡਰਾਲ ਕਰਨ ਨੂੰ ਲੈ ਕੇ ਨਹੀਂ ਕੀਤਾ ਗਿਆ। ਇਸ ਚੀਜ਼ ਨੂੰ ਕੀ ਮੰਨਦੇ ਹੋ ਤੁਸੀਂ?
ਨਹੀਂ ਵੇਖੋ, ਇਹ ਅਕਾਲੀ ਦਲ ਨਾ ਕਹੋ, ਉਹ ਸੁਖਬੀਰ ਦੀ ਪ੍ਰਾਈਵੇਟ ਲਿਮਟਿਡ ਕੰਪਨੀ, ਸੁਖਬੀਰ ਉਹਦਾ ਮੈਨੇਜਿੰਗ ਡਾਇਰੈਕਟਰ, ਇਹ ਕੁਝ ਬੰਦੇ ਉਹਦੇ ਡਾਇਰੈਕਟਰ। ਮਲੂਕਾ ਦਾ ਭੱਜ ਗਿਆ ਇੱਕ ਡਾਇਰੈਕਟਰ, ਤਾਂ ਢੀਂਡਸਾ ਸਾਹਿਬ ਵੀ ਭੱਜ ਜਾਣਗੇ, ਇਹ ਕੁਝ ਡਾਇਰੈਕਟਰ ਆ ਉਹਦੇ। ਉਹਦਾ ਇੱਕ ਨਵਾਂ ਸਾਡਾ ਬੇਲੀ ਵਲਟੋਹਾ ਡਾਇਰੈਕਟਰ ਬਣਿਆ। ਜਦੋਂ ਬੰਦਾ ਨਵਾਂ ਡਾਇਰੈਕਟਰ ਬਣੇ, ਕਿਸੇ ਕੰਪਨੀ 'ਚ ਐਡ ਹੋਵੇ, ਉਹਨੂੰ ਲੱਗਦਾ ਹੁੰਦਾ ਵੀ ਬਹੁਤ ਕੁਛ ਆ। ਇਸ ਕਰਕੇ ਵਲਟੋਹਾ ਸਾਹਿਬ ਨੂੰ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਉਹਨੇ ਖੁਦ ਕੁਰਬਾਨੀ ਕੀਤੀ ਦਰਬਾਰ ਸਾਹਿਬ ਦੇ ਵਿੱਚੋਂ ਉਹ ਰਿਹਾ, ਸੰਤ ਜਰਨੈਲ ਸਿੰਘ ਨਾਲ ਰਿਹਾ, ਮੁੜ ਕੇ ਜੋਧਪੁਰ ਕੈਦ ਕੱਟੀ। ਮੈਂ ਨਹੀਂ ਚਾਹੁੰਦਾ ਕਿ ਅੰਮ੍ਰਿਤਪਾਲ ਸਿੰਘ ਦੀ ਵੇਖੋ ਅੱਜ ਨੌਜਵਾਨਾਂ 'ਚ ਵੱਡੀ ਗੱਲ, ਨੌਜਵਾਨੀ 'ਚ ਲੋਕ ਚਾਹੁੰਦੇ ਆ 1984 ਤੋਂ ਬਾਅਦ ਅਸਲ ਵਿੱਚ ਕਿ ਸਾਨੂੰ ਕੋਈ ਸਿੱਖਾਂ ਨੂੰ ਆਗੂ ਮਿਲੇ। 84 ਤੋਂ ਬਾਅਦ ਇੱਕ ਵਾਰੀ ਸਰਜੀਤ ਸਿੰਘ ਬਰਨਾਲਾ, ਤਿੰਨ ਵਾਰੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ। ਜਿਹੜੇ 84 ਦੇ ਜ਼ਖਮ ਸੀ ਪੰਜਾਬ ਦੀਆਂ ਬੁਨਿਆਦੀ ਮੰਗਾਂ ਸੀ, ਉਹਨਾਂ ਵੱਲ ਇਹਨਾਂ ਚਾਰੇ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਧਰਮੀ ਫੌਜੀ, ਜੋਧਪੁਰ ਦੇ ਕੈਦੀ, ਭਾਵੇਂ ਇਹਨਾਂ ਦੇ ਨਾਲ ਹੀ ਅੱਜ ਫਿਰਦੇ ਉਹ ਬਹੁਤ ਸਾਰੇ। ਕਿਸੇ ਨੇ ਸ਼ਹੀਦ ਦਰਬਾਰ ਸਾਹਿਬ ਦੇ ਸ਼ਹੀਦ 25,000 ਮੁੰਡਾ ਤੋਂ ਬਾਅਦ ਸ਼ਹੀਦ ਕਰਤਾ ਪੁਲਿਸ ਨੇ, ਇਹਨਾਂ ਕਿਸੇ ਨੇ ਬਾਤ ਨਹੀਂ ਪੁੱਛੀ। ਹੁਣ ਜਦੋਂ ਇਹ ਅਕਾਲੀ ਨਹੀਂ, ਇਹ ਤਾਂ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਆ। ਹਮ ਅਕਾਲੀ ਸਭ ਕੇ ਬਾਲੀ, ਹਮਾਰਾ ਪੰਥ ਨਿਆਰਾ ਹੈ। ਇਹ ਨਿਆਰੇ ਪੰਥ ਵਾਲੇ ਨਹੀਂ। ਜੇ ਹੁੰਦੇ ਅਕਾਲੀ ਫਿਰ ਦਰਬਾਰ ਗੁਰੂ ਗ੍ਰੰਥ ਸਾਹਿਬ ਦੀ ਹੋ ਗਈ ਸੀ ਬੇਅਦਬੀ ਤੇ ਸਰਕਾਰ ਸਾਰੀ ਆ ਕੇ ਬਰਗਾੜੀ ਬਹਿ ਜਾਂਦੀ। ਵਿੱਚੇ ਵਿਰਸਾ ਸਿੰਘ ਵਲਟੋਹਾ, ਵਿੱਚੇ ਰਜਿੰਦਰ ਸਿੰਘ ਮਹਿਤਾ, ਅਮਰਜੀਤ ਸਿੰਘ ਚਾਵਲਾ, ਇਹ ਸਾਰੇ ਆ ਕੇ ਜਿਹੜੇ ਸੰਤ ਜਰਨੈਲ ਸਿੰਘ ਦੀ ਜਿਹਨਾਂ ਰੋਟੀ ਖਾਂਦੇ ਸੀ, ਇਹ ਆ ਕੇ ਉੱਥੇ ਬਹਿ ਜਾਂਦੇ ਤੇ ਸੁਖਬੀਰ ਸਿੰਘ ਬਾਦਲ ਨੂੰ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਕਰਦੇ ਮਜਬੂਰ ਕਿ ਤੁਸੀਂ ਇੱਥੇ ਆ ਕੇ ਬੈਠੋ ਬਰਗਾੜੀ। ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਹੋਵੇ ਪੰਥ ਦੀ ਸਰਕਾਰ ਤੇ ਗੁਰੂ ਗ੍ਰੰਥ ਸਾਹਿਬ ਅੰਗ ਖਿੱਲਰ ਜਾਣ ਬੀਂਘਾਂ 'ਚ, ਬੀਂਘਾਂ 'ਚ ਅੰਗ ਨਹੀਂ ਖਿਲਰੇ। ਉਦੋਂ ਪਹਿਲਾਂ ਉਹਨਾਂ ਨੇ ਲਿਖ ਕੇ ਲਾਇਆ ਕੰਧਾਂ ਤੇ ਕਿ ਸਿੱਖੋ ਤੁਹਾਡਾ ਗੁਰੂ ਰੂੜੀਆਂ ਤੋਂ ਮਿਲਿਆ ਕਰੂ, ਤੇ ਸਰਕਾਰ ਚੁੱਪ ਰਹੀ। ਹੁਣ ਇਹ ਗੱਲਾਂ ਕਰ, ਐਵੇਂ ਗੱਲਾਂ ਵੇਖੋ, ਐਵੇਂ ਕਿਸੇ ਦਾ ਨਿੰਦ ਭੰਦ ਕਰਨੀ ਬਹੁਤ ਮਾੜੀ ਗੱਲ ਆ। ਅਕਾਲੀ ਬਣੋ, ਅਕਾਲੀ ਪਾਰਟੀ 'ਚ ਕੰਮ ਕਰਨਾ ਇੱਕ ਵੱਖਰਾ ਵਿਸ਼ਾ, ਅਕਾਲੀ ਹੋਣਾ ਵੱਖਰਾ ਵਿਸ਼ਾ। ਇਹ ਅਕਾਲੀ ਨਹੀਂ, ਅਕਾਲੀ ਪਾਰਟੀ 'ਚ ਕੰਮ ਕਰਦੇ ਆ। ਜਿਹੜੇ ਸਾਡੇ ਯਾਰ ਵੀ ਇਹ ਸਾਰੇ ਕਿਹੜਾ ਨਵਾਂ ਸੰਤ ਜਰਨੈਲ ਸਿੰਘ ਦੇ ਚੇਲੇ ਸੀ, ਵਲਟੋਹਾ ਸਾਹਿਬ ਜਾਂ ਚਾਵਲਾ ਸਾਹਿਬ ਜਾਂ ਮੁੰਡਾ ਰਜਿੰਦਰ ਮਹਿਤਾ ਜਾਂ ਹੋਰ ਵੀ ਕਈ ਗਰੇਵਾਲਾ, ਆਹ ਗੁਰਚਰਨ, ਇਹ ਸਾਰੇ ਉਹ ਰਲ ਗਏ ਉਹਨਾਂ ਉਸ ਪਾਰਟੀ 'ਚ। ਇਹ ਅਕਾਲੀ ਪਾਰਟੀ 'ਚ ਕੰਮ ਕਰਦੇ ਆ, ਉਹ ਉਹਨਾਂ ਨੇ ਕੰਮ ਛੱਡਤਾ ਅਕਾਲੀ ਪੁਣੇ ਵਾਲਾ।
ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਤਲਖੀ ਦੇ ਵਿੱਚ ਆ ਕੇ ਜਿਹੜੀਆਂ ਟਿੱਪਣੀਆਂ ਅੰਮ੍ਰਿਤਪਾਲ ਸਿੰਘ ਦੀ ਧਿਰ ਦੇ ਖਿਲਾਫ ਕੀਤੀਆਂ ਜਾ ਰਹੀਆਂ, ਕੀ ਲੱਗਦਾ ਕਿ ਜਿਸ ਤਰੀਕੇ ਦੀ ਸੰਗਰੂਰ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਲਹਿਰ ਬਣੀ ਹੋਈ ਆ, ਤਾਂ ਅਜਿਹੀ ਲਹਿਰ ਨੂੰ ਵਿਰਸਾ ਸਿੰਘ ਵਲਟੋਹਾ ਦੀਆਂ ਕੀਤੀਆਂ ਟਿੱਪਣੀਆਂ ਕੋਈ ਢਾਹ ਲਾ ਸਕਦੀਆਂ ਆ?
ਨਹੀਂ, ਢਾਹ ਨਹੀਂ ਲਾਉਣਗੀਆਂ। ਵੇਖੋ, ਵਿਰਸਾ ਸਿੰਘ ਵਲਟੋਹਾ ਵੀ ਸਾਡਾ ਬੰਦਾ ਤੇ ਅਸੀਂ ਸਾਰੇ ਇਸ ਗੱਲ 'ਚ ਫੇਲ ਆ। ਚਲ ਅਸੀਂ ਤਾਂ ਸਰਕਾਰ 'ਚ ਆਏ ਨਹੀਂ, ਮੈਂ ਤਾਂ ਉਹਦੀ ਨਾ ਪਾਰਟੀ ਬਦਲੀ, ਨਾ ਧੜਾ ਬਦਲਿਆ, ਨਾ ਮੈਂ ਬਾਦਲ 'ਚ ਗਿਆ, ਨਾ ਕਾਂਗਰਸ 'ਚ ਗਿਆ, ਨਾ ਮੈਂ ਟੋਪੀ 'ਚ ਗਿਆ, ਪਰ ਅਸੀਂ ਹੋ ਗਏ ਫੇਲ। ਫੇਲ ਕਿਉਂ ਹੋ ਗਏ? ਅਸੀਂ ਲੋਕਾਂ ਨੂੰ ਲੀਡਰ ਨਹੀਂ ਦੇ ਸਕੇ। ਅਸੀਂ ਲੋਕਾਂ ਨੂੰ, ਲੋਕ ਤਾਂ ਲੱਗਣਗੇ ਭਾਈ ਅੰਮ੍ਰਿਤਪਾਲ ਦੇ ਮਗਰ, ਲੋਕ ਭਾਲਦੇ ਫਿਰਦੇ ਆ, ਟੱਕਰਾਂ ਮਾਰਦੇ ਪੰਥ ਕਿ ਸਾਨੂੰ ਕੋਈ ਬੰਦਾ ਮਿਲੇ, ਸਾਨੂੰ ਕੋਈ ਬੰਦਾ ਮਿਲੇ। ਦਿੱਲੀ ਨਾਲ ਟਕਰਾਉਣਾ ਚਾਹੁੰਦੇ ਆ, ਕਿਉਂਕਿ ਦਿੱਲੀ ਨੇ ਸਾਨੂੰ ਲੁੱਟ ਲਿਆ, ਦਿੱਲੀ ਨੇ ਲੁੱਟ ਲਿਆ ਸਾਨੂੰ 47 ਤੋਂ ਬਾਅਦ ਵਾਅਦੇ ਕਰਕੇ ਕਿ ਉੱਤਰੀ ਭਾਰਤ ਦੇ ਵਿੱਚ ਆਜ਼ਾਦ ਖਿੱਤਾ ਮਿਲੂਗਾ। 47 ਤੋਂ ਪਹਿਲਾਂ ਦੇ ਵਾਅਦੇ ਆ ਮਾਸਟਰ ਤਾਰਾ ਸਿੰਘ ਨਾਲ, ਇਹ ਸਾਰੀ ਸਾਡੀ ਜਥੇਬੰਦੀ ਨਾਲ, ਔਰ ਉਹ ਵਾਅਦੇ ਕਰਕੇ ਮੁੱਕਰ ਗਏ ਤੇ ਇਹਨਾਂ ਨੇ ਸਾਨੂੰ ਲੁੱਟ ਲਿਆ। ਸਿੱਖਾਂ ਦੇ ਬੱਚੇ ਟਕਰਾਉਣਾ ਚਾਹੁੰਦੇ ਆ। ਇਹ ਕਿਹੜੇ ਸਾਡੇ ਵਾਲਾ ਲਾਣਾ, ਇਹ ਦਿੱਲੀ ਨਾਲ ਯਾਰੀ ਪਾ ਕੇ ਰੱਖਣੀ ਚਾਹੁੰਦਾ। ਚੱਲ ਯਾਰੀ ਪਾਉਣ, ਮੈਂ ਕਹਿਣਾ ਪਾਲੀ ਭਾਰਤੀ ਜਨਤਾ ਪਾਰਟੀ ਸੁਖਬੀਰ ਸਿੰਘ ਬਾਦਲ ਮੰਤਰੀ ਰਿਹਾ, ਉਹਦੇ ਘਰੋਂ ਬੀਬੀ ਮੰਤਰੀ ਰਹੀ ਆ, ਢੀਂਡਸਾ ਸਾਹਿਬ ਮੰਤਰੀ ਰਹੇ।
ਕਿਹੜੀ ਪੰਜਾਬ ਦੀ ਮੰਗ ਇੱਕ ਵੀ ਬਣਾ ਕੇ ਲਿਆਂਦੀ? ਉਹ ਪੰਜਾਬ ਦੀ ਰਾਜਧਾਨੀ ਹੈ ਨਹੀਂ ਬਲਟੋਹਾ ਸਾਹਿਬ। ਪੰਜਾਬ ਦਾ ਪਾਣੀ ਉਹ ਲੁੱਟ ਕੇ ਲੈ ਗਏ, ਪੰਜਾਬ ਦੇ ਹੈੱਡ ਵਰਕਸ ਉਹ ਲੈ ਗਏ, ਪੰਜਾਬ ਦੀ ਬਿਜਲੀ ਉਹ ਲੈ ਗਏ, ਪੰਜਾਬੀ ਬੋਲਦੇ ਇਲਾਕੇ ਉਹ ਲੈ ਗਏ। ਕਿਹੜੀ ਗੱਲ ਅਸੀਂ ਕਦੋਂ ਅਸੀਂ ਲੀਡਰਸ਼ਿਪ ਹੀ ਨਹੀਂ ਦਿੱਤੀ। ਫਿਰ ਅਸੀਂ ਉਹਨਾਂ ਨੂੰ ਨਿੰਦੀ ਚੱਲੋ ਬੱਚਿਆਂ ਨੂੰ, ਬੱਚੇ ਉਹਨਾਂ ਮਗਰ ਲੱਗ ਗਏ। ਬੱਚੇ ਅੰਮ੍ਰਿਤਪਾਲ ਸਿੰਘ ਦੀ ਰੱਖਿਆ ਕੁਰਬਾਨੀ ਨਹੀਂ ਬਲਟੋਹਾ ਕਹਿੰਦਾ। ਅੱਜ ਸਾਰਾ ਬੱਚਾ ਉਹਦੇ ਮਗਰ ਆ ਤੇ ਵੱਡੀ ਗਿਣਤੀ 'ਚ ਮੈਂ ਤਾਂ ਗਿਆ ਨਹੀਂ, ਵੱਡੀ ਗਿਣਤੀ ਮੈਨੂੰ ਲੱਗਦਾ ਉਹ ਵੋਟਾਂ 'ਚ ਜਿੱਤੂਗਾ। ਕੱਲੀ ਜਿੱਤ ਲੈਣਾ ਨਹੀਂ ਜਾਂ ਉਹਦੀ ਜ਼ਿੰਮੇਵਾਰੀ ਬਣ ਜਾਣੀ ਆ। ਕੱਲੀ ਜਿੱਤਣਾ ਮਸਲਾ ਇੰਨਾ ਹੱਲ ਹੁੰਦਾ, ਜਿੱਤ ਕੇ ਜ਼ਿੰਮੇਵਾਰੀ ਵੱਡੀ ਅੰਮ੍ਰਿਤਪਾਲ ਦੀ ਬਣਨੀ ਆ ਕਿ ਅਸੀਂ ਕੀ ਲੋਕਾਂ ਨੂੰ ਜਿਵੇਂ ਪਿਛਲੇ ਸਾਲ ਤੋਂ ਕਟਾਉਂਦੇ ਆਉਣੇ ਉਵੇਂ ਕਟਾਉਣਾ ਕਿ ਲੋਕਾਂ ਨੂੰ ਰਾਹਤ ਦੇਣੀ ਆ।
ਰਣਸੀਂਹ ਸਾਹਿਬ, ਤੁਹਾਡਾ ਲੰਬੇ ਸਮੇਂ ਦਾ ਤਜਰਬਾ ਰਿਹਾ ਹੈ ਪੋਲਿਟਿਕਸ ਦੇ ਵਿੱਚ, ਤਾਂ ਤੁਹਾਡੇ ਨਜ਼ਰੀਏ ਤੋਂ ਦੇਖਣਾ ਹੋਵੇ ਕਿ ਜਿਹੜੀ ਖਡੂਰ ਸਾਹਿਬ ਦੀ ਸੀਟ ਹੋਵੇ, ਸੰਗਰੂਰ ਦੀ ਹੋਵੇ, ਫਰੀਦਕੋਟ ਦੀ ਹੋਵੇ, ਜਾਂ ਤਮਾਮ ਸਾਰੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਮੰਨੀਆਂ ਜਾਂਦੀਆਂ ਨੇ ਕਿ ਜਿਹੜੇ ਪੰਥ ਪ੍ਰਸਤੇ ਪੰਜਾਬ ਪੱਖੀ ਪੰਜਾਬ ਦੇ ਮੁੱਦਿਆਂ ਦੇ ਉੱਪਰ ਵੱਡੀ ਦਾਅਵੇਦਾਰੀ ਕਰਦੇ ਨਜ਼ਰ ਆਏ ਨੇ, ਕੀ ਲੱਗਦਾ ਕਿ ਇਹਨਾਂ ਦੇ ਵਿੱਚੋਂ ਜੇ ਕੋਈ ਜਿੱਤ ਪ੍ਰਾਪਤ ਹੁੰਦੀ ਹੈ ਜਾਂ ਲੋਕਾਂ ਦੇ ਵੱਲੋਂ ਜਿੱਤ ਦਾ ਫਤਵਾ ਦਿੱਤਾ ਜਾਂਦਾ ਹੈ, ਜਿਹੜੀ ਪੰਥਕ ਪੋਲਿਟਿਕਸ ਦਾ ਗੈਪ ਬਣਿਆ ਹੋਇਆ, ਫਿਰ ਇਹਦੇ ਨਾਲ ਪੰਥਕ ਪੋਲਿਟਿਕਸ ਭਵਿੱਖ ਦੇ ਵਿੱਚ ਉੱਭਰ ਸਕਦੀ ਹੈ ਅੱਗੇ ਵੀ?
ਵੇਖੋ, ਦੋ ਗੱਲਾਂ ਜਿਹੜੇ ਅਸੀਂ 1985 ਤੋਂ ਬਾਅਦ ਲੜਦੇ ਆ ਰਹੇ ਹਾਂ, ਬਾਦਲ ਕਲਾਣਾ ਤਾਂ ਅਸੀਂ ਹੈ ਨਹੀਂ, ਅਸੀਂ ਬਾਦਲ ਕਲਾਣਾ ਉੱਟ ਵੀ ਲੜਦੇ ਰਹੇ। ਸਾਡੀਆਂ ਧਿਰਾਂ ਨੂੰ ਲੋਕ ਇਹ ਮੰਨਣ ਲੱਗ ਗਏ ਸੀ ਵੀ ਜਿੱਤ ਨਹੀਂ ਸਕਦੇ। ਇੱਥੋਂ ਤਾਈਂ ਵੀ ਬਹੁਤੇ ਤਾਂ ਕਹਿਣ ਲੱਗ ਗਏ ਸਾਨੂੰ ਕਿ ਇਹ ਤਾਂ ਜੀ ਸਰਕਾਰਾਂ ਨਾਲ ਏਜੰਸੀਆਂ ਦੇ ਬੰਦੇ, ਹਾਂ ਲੁੱਟੇ ਗਏ, ਕਾਫਲੇ ਲੁੱਟੇ ਗਏ, ਇਹ ਕਹਿੰਦੇ ਉਹਨਾਂ ਦੇ ਬੰਦੇ ਬਣ ਗਏ। ਉਹ ਇੱਕ ਲੋਕਾਂ 'ਚ ਵਿਸ਼ਵਾਸ ਬਣੂ ਕਿ ਆਹ ਧਿਰਾਂ ਜਿੱਤ ਵੀ ਸਕਦੇ ਨੇ। ਸੰਗਰੂਰੋਂ ਮਾਨ ਸਾਹਿਬ ਜਿੱਤ ਜਾਣ, ਇੱਥੋਂ ਮੁੰਡਾ ਸਰਬਜੀਤ ਜਿੱਤ ਜੇ, ਉੱਥੋਂ ਮੁੰਡਾ ਅੰਮ੍ਰਿਤਪਾਲ ਜਿੱਤ ਜੇ, ਕੋਈ ਹੋਰ ਸਾਡਾ ਗੁਰਿੰਦਰ ਸਿੰਘ ਬਾਜਵਾ ਖੜਾ ਗੁਰਦਾਸਪੁਰੋਂ, ਉਹ ਮੁੰਡਾ ਜਿੱਤ ਜੇ, ਜੇ ਜਿੱਤਣਗੇ ਵਿਸ਼ਵਾਸ ਬਣੂ। ਔਰ ਇਹ ਲੋਕਾਂ ਨੇ ਲਗਾਤਾਰ 40-40 ਸਾਲ ਕੁੱਟ ਖਾਧੀ ਹੈ। ਹੁਣ ਮੈਂ ਆਪਦੇ ਬੱਚੇ ਕੈਨੇਡਾ ਅਮਰੀਕਾ ਨਹੀਂ ਭੇਜੇ ਵੀ ਪੰਜਾਬ ਦੀ ਲੜਾਈ ਕੌਣ ਲੜੂ। ਮੈਂ ਬੱਚੇ ਨਹੀਂ ਕੈਨੇਡਾ ਭੇਜੇ ਵੀ ਬਈ ਪੰਜਾਬ ਦੀ ਲੜਾਈ ਕੌਣ ਲੜੂਗਾ। ਜੇ ਅਸੀਂ ਬੱਚੇ ਕੈਨੇਡਾ ਭੇਜਤੇ ਫਿਰ ਅਸੀਂ ਸਾਨੂੰ ਭੇਜਿਆ ਇਸ ਕਰਕੇ ਮਹਾਰਾਜ ਨੇ ਕਿ ਸਿੱਖਾਂ ਦੇ ਘਰੇ ਜਨਮ ਲਿਆ ਤੇ ਪੰਜਾਬ ਦੀ ਲੜਾਈ ਲੜੋ ਜਿੰਨੀ ਜੋਗਰੇ ਆ। ਇਸ ਕਰਕੇ ਮੈਨੂੰ ਆਸ ਆ ਵੀ ਜ਼ਿੰਮੇਵਾਰੀ ਤਾਂ ਬਣਨੀ ਜਿੱਤਣ ਵਾਲਿਆਂ ਦੀ, ਜਿੱਤਣ ਵਾਲਿਆਂ ਦੀ ਜ਼ਿੰਮੇਵਾਰੀ। ਹੁਣ ਮਾਨ ਸਾਹਿਬ 3-4 ਵਾਰੀ ਜਿੱਤੇ ਆ, ਐਤਕੀ ਫੇਰ ਜਿੱਤਣ ਦੇ ਚਾਂਸ ਹੈ, ਪਰ ਇਹਨਾਂ ਦੀ ਜ਼ਿੰਮੇਵਾਰੀ ਬਣੂ। ਸਰਬਜੀਤ ਸਿੰਘ ਸਾਡੇ ਵਾਲਾ MP, ਮਾਨ ਸਾਹਿਬ, ਉਹ ਮੁੰਡਾ ਅੰਮ੍ਰਿਤਪਾਲ, ਗੁਰਿੰਦਰ ਸਿੰਘ ਬਾਜਵਾ ਜਾਂ ਹੋਰ ਵੀ ਜਿਹੜੇ ਬੰਦੇ ਖੜੇ ਆ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਫਿਰੋਜ਼ਪੁਰ ਤੋਂ ਖੜਾ, ਇਹਨੇ ਜ਼ਿੰਮੇਵਾਰੀ ਬਣੂਗੀ ਕਿ ਪੰਥ ਇਕੱਠਾ ਕਰਕੇ ਆਪਦੀ ਹਉਮੈ ਛੱਡ ਕੇ ਤੇ ਫੇਰ ਇੱਕ ਚੰਗੀ ਧਿਰ ਉੱਭਰੇ, ਜਿਹੜੀ ਧਿਰ ਨੂੰ ਪੰਜਾਬ ਤੇ ਪੰਥ ਨੂੰ ਸਮਰਪਿਤ ਹੋਵੇ, ਜਿਹੜੀ ਧਿਰ ਆਪਦੇ ਘਰ ਦੀ ਖਾਤਰ ਪੈਸਾ ਨਾ ਇਕੱਠਾ ਕਰੇ, ਉਹ ਲੋਕਾਂ ਤੋਂ ਖੂਨ ਡੋਲੇ। ਔਰ ਜਿਹੜੇ ਬੰਦਿਆਂ ਨੇ ਕੁੱਟ ਖਾ ਲਈ, ਲੁੱਟੇ ਗਏ, ਬੱਚੇ ਸ਼ਹੀਦ ਹੋ ਗਏ, ਔਰ ਉਹਨਾਂ ਦੇ ਪਰਿਵਾਰਾਂ ਦੀ ਸਾਰ ਲਵੇ। ਅੱਜ ਤੱਕ ਮੈਂ ਵੀ ਹੁਣ ਨਿੰਦਾ ਬਾਹਲਾ ਵੀ ਬਾਦਲ ਕੀ ਤਿੰਨ ਵਾਰੀ ਸਰਕਾਰ ਰਹੀ, ਕਿਹੜੇ ਪਰਿਵਾਰ ਦੀ ਸਾਰ ਲਈ? ਹੁਣ ਕਹਿੰਦੇ ਆ ਜੀ ਬੰਦੀ ਸਿੰਘ, ਜਦੋਂ ਸਰਕਾਰ ਸੀ 7 ਤੋਂ 17 ਤੱਕ, 10 ਸਾਲਾਂ 'ਚ ਇੱਕ ਵਾਰੀ ਵੀ ਮਤਾ ਪਾਇਆ ਹੋਇਆ ਵਿਧਾਨ ਸਭਾ 'ਚ?
10 ਸਾਲਾਂ 'ਚ ਸ਼੍ਰੋਮਣੀ ਕਮੇਟੀ ਦਾ ਇੱਕ ਮੈਂਬਰ ਵੀ ਇਹਨਾਂ ਦਾ ਬੋਲਿਆ ਹੋਵੇ ਕਿ ਜੀ ਬੰਦੀ ਸਿੰਘ ਰਿਹਾ ਕਰੋ? ਹੈਰਾਨੀ ਦੀ ਗੱਲ, ਉਹ ਗੁਰਬਖਸ਼ ਸਿੰਘ ਗਰੀਬ ਬੰਦਾ ਟੈਂਕੀ ਤੋਂ ਛਾਲ ਮਾਰ ਕੇ ਮਰ ਗਿਆ ਹਰਿਆਣੇ ਵਾਲਾ, ਉਹਦੇ ਕੋਈ ਇਹਨਾਂ ਦਾ ਭੋਗ ਤੇ ਵੀ ਨਹੀਂ ਗਿਆ। ਸੂਰ ਸਿੰਘ ਖਾਲਸਾ ਬਜ਼ੁਰਗ ਬੰਦਾ 90 ਸਾਲ ਦਾ, ਉਹਨੇ ਇਹਨਾਂ ਦੇ ਰਾਜ 'ਚ ਹੀ ਉਹਨੇ 15 'ਚ ਭੁੱਖ ਹੜਤਾਲ ਰੱਖ ਲਈ, ਇਹਨਾਂ ਨੇ ਫੜ ਕੇ ਜੇਲ੍ਹ 'ਚ ਤਾੜਤਾ। ਉਹ ਕੀ ਕਹਿੰਦਾ, ਬੰਦੀ ਸਿੰਘ ਰਿਹਾ ਕਰੋ। ਹੁਣ ਸੁਖਬੀਰ ਨੂੰ ਤੇ ਇਹਦੀ ਪਾਰਟੀ ਨੂੰ ਪੁੱਛਣਾ ਹੋਵੇ, ਪਿੰਡ ਪਿੰਡ ਤੇ ਲਾਏ ਪਏ ਆ ਵੱਡੇ ਬੰਦੀ ਸਿੰਘ ਰਿਹਾ ਕਰੋ, ਵੀ ਸੂਰ ਸਿੰਘ ਖਾਲਸਾ ਕਿਹੜੇ ਬਿੱਗ 'ਚ ਤਾੜਿਆ ਸੀ ਅੰਦਰ, ਪਤਾ ਤਾਂ ਲੱਗੇ ਨਾ ਵੀ ਉਹਦਾ ਕੀ ਕਸੂਰ ਸੀ। ਕਹਿੰਦਾ ਬੰਦੀ ਸਿੰਘ ਰਿਹਾ ਕਰੋ। ਉਹਦਾ ਪਰਿਵਾਰ ਤਾਂ ਅਮਰੀਕਾ ਬੈਠਾ ਸੀ ਤੇ ਜਿਹੜੇ ਉਹਦੀ ਹਮਾਇਤ ਕਰਦੇ ਸੀ ਉਹ ਸਾਰੇ ਫੜ ਕੇ ਜੇਲ੍ਹਾਂ 'ਚ। ਇਸ ਕਰਕੇ ਤੇ ਸਰਬੱਤ ਖਾਲਸਾ ਕਰਤਾ ਲੋਕਾਂ ਨੇ। ਅਸੀਂ ਤਾਂ 5-7 ਬੰਦੇ ਸੀ ਨਾ, ਲੱਖਾਂ ਲੋਕ ਤਾਂ ਲੋਕ ਹੀ ਗਏ ਸਾਡੇ ਕੋਲੋਂ, ਸ਼ਖਸ ਲੋਕ ਤਾਂ ਆਵਾਜ਼ ਤੇ ਜਾ ਵੜੇ ਤੇ ਆਗੂ ਫੜ ਕੇ ਜੇਲ੍ਹਾਂ 'ਚ ਪਾ ਕੇ ਜੀ ਮਾਹੌਲ ਖਰਾਬ ਹੋ ਗਿਆ। ਵੀ ਦੱਸੋ ਸਰਬੱਤ ਖਾਲਸੇ ਨਾਲ ਕਿਹੜਾ ਮਾਹੌਲ ਖਰਾਬ ਹੋ ਗਿਆ? ਫਿਰ ਸਾਧ ਨੂੰ ਕਰਤਾ ਮਾਫ ਤੇ 92 ਲੱਖ ਦੇ ਇਸ਼ਤਿਹਾਰ ਲਵਾ ਤੇ ਸ਼੍ਰੋਮਣੀ ਕਮੇਟੀ ਨੇ। ਅੱਜ ਕਹਿੰਦੇ ਬੰਦੀ ਸਿੰਘ ਰਿਹਾ ਕਰੋ। ਮੈਂ ਹੈਰਾਨ ਤੇ ਪਰੇਸ਼ਾਨ ਹੈ, ਬੰਦੇ ਆਪ ਹੀ ਕਹਿਣ ਲੱਗੇ ਸ਼ਰਮ ਨਹੀਂ ਮੰਨਦੇ। ਮੈਂ ਕਹਿਣਾ ਜਿਹੜੀ ਗੱਲ ਤੇ ਮੈਂ ਸਟੈਂਡ ਕਰਦਾ, ਮੈਂ ਉੱਤੇ ਖੜਾ ਰਹਾ, ਖੜਾ ਰਹਾ। ਜਿੰਨੀ ਅਸੀਂ ਜੋਕ, ਅਸੀਂ ਡਰਾਕਲ ਬੰਦੇ ਆ, ਨਿਕੰਮੇ ਆ, ਪਰ ਜਿੰਨੀ ਕਹਤੀ ਉਨੀ ਤਾਂ ਖੜ ਗਏ।
ਬਿਲਕੁਲ।
ਜੇ ਅਸੀਂ ਨਿਕੰਮੇ ਆ, ਅਸੀਂ ਨਹੀਂ ਕੁਛ ਕਰ ਸਕਦੇ, ਪਰ ਅਸੀਂ ਉਨੀ ਤੇ ਖੜ ਗਏ ਸਹੀ। ਅੱਜ ਅਸੀਂ ਕੁਛ ਨਹੀਂ ਕੀਤਾ। ਉਹ ਬੇਅੰਤ ਸਿੰਘ ਦੇ ਮੁੰਡੇ ਨੂੰ ਵੋਟਾਂ ਦਾ ਪਾ ਸਕਦੇ ਆ। ਸੁਖਬੀਰ ਸਿੰਘ ਬਾਦਲ ਦਾ ਉਮੀਦਵਾਰ ਅੱਜ ਫਰੀਦਕੋਟ ਤੋਂ ਚੌਥੇ ਨੰਬਰ ਤੇ ਆ, ਤੇ ਆ ਕੇ ਬਹਾ ਨਹੀਂ ਸਕਦੇ ਵੀ ਭਾਈ ਬੇਅੰਤ ਸਿੰਘ ਦੀ ਕੁਰਬਾਨੀ ਸੀ ਵੱਡੀ ਤੇ ਸਾਡਾ ਬੰਦਾ ਅਸੀਂ ਬਹਾ ਲੈਂਦੇ ਹਾਂ ਰਾਜਵਿੰਦਰ ਸਿੰਘ ਧਰਮਕੋਟ ਨੂੰ? ਬਹਾ ਨਹੀਂ ਸਕਦੇ?
ਬਿਲਕੁਲ।
ਬਹਾਉਣਾ ਚਾਹੀਦਾ ਮਾਨ ਸਾਹਿਬ ਨੂੰ ਆਪਦਾ ਬੰਦਾ ਬਲਦੇਵ ਸਿੰਘ ਗਗੜਾ ਬਹਾਉਣਾ ਚਾਹੀਦਾ ਇੱਥੋਂ, ਕਿਉਂਕਿ ਅਸੀਂ ਸਾਡੇ ਲੱਖ ਮਤਭੇਦ ਹੋਣ ਸਰਬਜੀਤ ਨਾਲ, ਸਾਡੇ ਬੇਅੰਤ ਸਿੰਘ ਨਾਲ ਲੱਖ ਮਤਭੇਦ ਨਹੀਂ। ਸਰਦਾਰ ਬੇਅੰਤ ਸਿੰਘ ਨੇ ਪਾਰਟੀ ਨਹੀਂ ਵੇਖੀ, ਨਾ ਕੋਈ ਧੜਾ ਵੇਖਿਆ ਕਰਵਾਉਣੇ ਵੇਖਿਆ, ਅਕਾਲ ਤਖਤ ਢਹਿਆ ਪਿਆ। ਤੇ ਅੱਜ ਸਾਨੂੰ ਬੇਅੰਤ ਸਿੰਘ ਦੀ ਪੱਗ ਦਾ ਖਿਆਲ ਰੱਖਣਾ ਚਾਹੀਦਾ, ਨਾ ਕਿ ਸਰਬਜੀਤ ਦੀ ਦਾ। ਸਰਬਜੀਤ ਸਾਡੇ ਖਾਤਰ ਕੁਝ ਨਹੀਂ, ਅਸੀਂ ਪਾਉਣੇ ਵੋਟਾਂ ਉਹਦੀ ਸਰਦਾਰ ਦੀ ਪੱਗ ਨੂੰ ਤੇ ਉਹਦੀ ਅਣਖ ਨੂੰ ਕਿ ਇਹਦਾ ਮੁੰਡਾ ਪਾਰਲੀਮੈਂਟ 'ਚ ਜਾਊ ਤੇ ਸੰਸਾਰ ਦਾ ਮੀਡੀਆ ਬੋਲੂ ਕਿ ਲੋਕਾਂ ਨੇ, ਫਰੀਦਕੋਟੀਆਂ ਨੇ ਉਹਦਾ ਸਰਦਾਰ ਦਾ ਮੁੰਡਾ ਜਿਹਨੇ ਬਦਲਾ ਲਿਆ ਸੀ, ਪ੍ਰਧਾਨ ਮੰਤਰੀ ਦਾ ਕਤਲ ਕਰ ਦੇਣਾ ਇੱਕ ਗਰੀਬ ਬੰਦੇ ਨੇ ਜਲਾਹਾਂ ਦੇ ਘਰੇ ਜਨਮ ਲੈ ਕੇ, ਉਹਨੇ ਸੋਚਿਆ ਬੱਚਿਆਂ ਦਾ ਕੀ ਬਣੂ, ਕਿ ਛੋਟੀ ਗੱਲ ਸੀ ਆ? ਮੇਰੇ ਵਰਗਾ ਬੰਦਾ ਇੱਕ ਦਿਨ ਏਸੀ ਤੋਂ ਬਾਹਰ ਹੋ ਜਾਏ, ਕਹਿੰਦਾ ਯਾਰ ਥਾਣੇ ਕਿਵੇਂ ਰਾਤ ਕੱਟਾਂਗੇ? ਸਾਡੇ ਆਪਣੇ ਮਨ 'ਚ ਇਹੀ ਹੈ ਨਾ ਵੀ ਥਾਣੇ ਰਾਤ ਕਿਵੇਂ ਕੱਟਾਂਗੇ। ਉਹਨੇ ਪਰਿਵਾਰ ਵਾਰਤਾ ਮਾਂ ਦੇ ਪੁੱਤ ਨੇ, ਵੇਖੀ ਜੋ ਬੱਚਿਆਂ ਦਾ ਕੀ ਬਣੂ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਬੂਟਾ ਸਿੰਘ ਰਣਸੀਂਹ ਦੇ ਨਾਲ ਗੱਲਬਾਤ ਕੀਤੀ ਆ ਤਾਂ ਉਹ ਲਗਾਤਾਰ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਭਾਈ ਸਰਬਜੀਤ ਸਿੰਘ ਖਾਲਸਾ ਦੇ ਨਾਲ ਫਰੀਦਕੋਟ ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਡੋਰ ਟੂ ਡੋਰ ਪ੍ਰਚਾਰ ਕਰਦੇ ਨਜ਼ਰ ਆਉਂਦੇ ਨੇ। ਭਵਿੱਖ ਦੇ ਵਿੱਚ ਇਹ ਤੈਅ ਹੋਵੇਗਾ ਕਿ ਫਰੀਦਕੋਟ ਹਲਕੇ ਦੇ ਲੋਕ ਕਿਸ ਤਰੀਕੇ ਦੇ ਨਾਲ ਕਿਹੜੀ ਧਿਰ ਨੂੰ ਜਿੱਤ ਦਾ ਫਤਵਾ ਦੇਣਗੇ। ਅੱਗੇ ਦੀ ਗੱਲਬਾਤ ਵੀ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।